ਪਿਆਰੀ ਸਾਧ ਸੰਗਤ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਜਿਸ ਰਮਣੀਕ ਸਥਾਨ ਤੇ ਪਹੁੰਚੇ ਹੋਏ ਹਾਂ, ਇਹ ਹੈ ਗੁਰਦੁਆਰਾ ਸ਼੍ਰੀ ਅਮਰਗੜ੍ਹ ਸਾਹਿਬ। ਇਹ ਯਾਦਗਾਰੀ ਸਥਾਨ ਅਮਰ ਸ਼ਹੀਦ ਧੰਨ ਧੰਨ Bibi Sharan Kaur ਜੀ ਦਾ ਹੈ। Bibi Sharan Kaur ਜੀ ਦੇ ਮਾਤਾ ਪਿਤਾ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸ਼ਰਧਾਲੂ ਸਨ। Bibi Sharan Kaur ਜੀ ਨੇ ਬਚਪਨ ਵਿੱਚ ਹੀ ਆਪਣੇ ਮਾਤਾ ਪਿਤਾ ਸਮੇਤ ਸ਼੍ਰੀ Anandpur Sahib ਵਿੱਚ ਗੁਰੂ ਸਾਹਿਬ ਦੀ ਸਰਪ੍ਰਸਤੀ ਹੇਠ ਪੰਜ ਪਿਆਰਿਆਂ ਤੋਂ ਅੰਮ੍ਰਿਤਪਾਨ ਕੀਤਾ। ਜਦੋਂ Bibi Sharan Kaur ਜੀ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਤਾਂ ਉਦੋਂ ਹੀ ਬੇਨਤੀ ਕਰਦੇ ਸਨ ਕਿ ਸੱਚੇ ਪਾਤਸ਼ਾਹ, ਮੈਨੂੰ ਕੋਈ ਸੇਵਾ ਬਖਸ਼ੋ। Bibi Sharan Kaur ਦੀ ਬੇਨਤੀ ਸੁਣ ਕੇ ਗੁਰੂ ਜੀ ਬਚਨ ਕਰਦੇ ਸਨ ਕਿ ਬੀਬਾ, ਤੁਸੀਂ Simran ਕਰਿਆ ਕਰੋ, ਜਦੋਂ ਸਮਾਂ ਆਵੇਗਾ ਅਸੀਂ ਆਪ ਹੀ ਸੇਵਾ ਲੈ ਲਵਾਂਗੇ। ਆਖਿਰ ਸਾਧ ਸੰਗਤ ਜੀ, ਉਹ ਸਮਾਂ ਵੀ ਆ ਗਿਆ। ਇਹ ਸਮਾਂ ਸੀ ਅੱਠ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਦਾ, ਜਦੋਂ ਸਰਬੰਸਦਾਨੀ ਸ਼ਹੀਦ ਪਿਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ਼੍ਰੀ ਚਮਕੌਰ ਸਾਹਿਬ ਦੀ ਜੰਗ ਸਮੇਂ ਪੰਥ ਖਾਲਸੇ ਦਾ ਹੁਕਮ ਮੰਨਦੇ ਹੋਏ ਗੜ੍ਹੀ ਛੱਡਣ ਵੇਲੇ ਆਪਣੀ ਜਿਗਾ ਕਲਗੀ ਭਾਈ ਸੰਗਤ ਸਿੰਘ ਜੀ ਦੇ ਸੀਸ ਤੇ ਸਜਾ ਕੇ ਕੱਚੀ ਗੜ੍ਹੀ ਛੱਡ ਕੇ ਬਾਹਰ ਆ ਕੇ ਮੈਦਾਨੇ ਜੰਗ ਨੂੰ ਨਮਸਕਾਰ ਕੀਤੀ ਤੇ ਤਾੜੀ ਮਾਰ ਕੇ ਆਖਿਆ, ਹਿੰਦ ਦਾ ਪੀਰ ਚੱਲਿਆ ਹੈ, ਜੇ ਕਿਸੇ ਵਿੱਚ ਹਿੰਮਤ ਹੈ ਤਾਂ ਰੋਕ ਲਵੇ। ਸੋ ਸਾਧ ਸੰਗਤ ਜੀ, ਮੁਗਲ ਫੌਜਾਂ ਦੇ ਘੇਰੇ ਵਿੱਚੋਂ ਨਿਕਲ ਜਾਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕੁਝ ਦੂਰੀ ਤੇ Bibi Sharan Kaur ਜੀ, ਜੋ ਗੁਰੂ ਸਾਹਿਬ ਜੀ ਦੇ ਚਮਕੌਰ ਸਾਹਿਬ ਹੋਣ ਬਾਰੇ ਸੁਣ ਕੇ ਸ਼੍ਰੀ ਚਮਕੌਰ ਸਾਹਿਬ ਵੱਲ ਆ ਰਹੇ ਸਨ, ਉਹਨਾਂ ਨੂੰ ਗੁਰੂ ਸਾਹਿਬ ਨੇ ਸ਼ਹੀਦ ਸਿੰਘਾਂ, ਜਿਨ੍ਹਾਂ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਨ, ਬਾਬਾ ਜੁਝਾਰ ਸਿੰਘ ਜੀ ਸਨ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ ਹੋਰ ਸ਼ਹੀਦ ਸਿੰਘ ਸ਼ਾਮਲ ਸਨ, ਉਹਨਾਂ ਦਾ ਸੰਸਕਾਰ ਕਰਨ ਦੀ ਸੇਵਾ ਬਖਸ਼ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਚਾਲੇ ਪਾ ਦਿੱਤੇ ਤੇ Bibi Sharan Kaur ਜੀ ਨੇ ਸਤ ਬਚਨ ਕਹਿ ਕੇ ਗੁਰੂ ਜੀ ਅੱਗੇ ਸੀਸ ਨਿਵਾ ਦਿੱਤਾ ਤੇ ਮੈਦਾਨੇ ਜੰਗ ਵਿੱਚ ਆ ਕੇ ਸਾਰੇ ਸ਼ਹੀਦ ਹੋਏ ਸਿੰਘਾਂ ਦੇ ਸਰੀਰ ਇੱਕ ਥਾਂ ਇਕੱਠੇ ਕੀਤੇ ਤੇ ਅੰਗੀਠਾ ਤਿਆਰ ਕਰ ਲਿਆ ਤੇ ਸ਼ਹੀਦੀ ਜੋਤ ਦੀ ਮਦਦ ਨਾਲ ਅੰਗੀਠੇ ਨੂੰ ਲਾਂਬੂ ਲਾ ਦਿੱਤਾ। ਆਪ ਅੰਗੀਠੇ ਤੋਂ ਥੋੜਾ ਦੂਰ ਚੌਂਕੜਾ ਮਾਰ ਕੇ Simran ਵਿੱਚ ਮਗਨ ਹੋ ਗਏ। ਜਦੋਂ ਮੁਗਲਾਂ ਨੇ ਦੇਖਿਆ ਕਿ ਉੱਚੀ ਉੱਚੀ ਅੱਗ ਦਾ ਭਾਂਬੜ ਮਚ ਰਿਹਾ ਹੈ ਤਾਂ ਅੰਗੀਠੇ ਵੱਲ ਨੂੰ ਆਉਣ ਲੱਗੇ। ਉਹਨਾਂ ਨੇ ਦੇਖਿਆ ਕਿ ਅੱਗ ਦਾ ਭਾਂਬੜ ਮਚ ਰਿਹਾ ਹੈ ਤੇ ਇੱਕ ਔਰਤ ਥੋੜੀ ਦੂਰ ਬੈਠੀ ਹੈ। ਜਿਉਂ ਹੀ ਮੁਗਲ ਅੰਗੀਠੇ ਵੱਲ ਵਧੇ ਤੇ ਬੀਬੀ ਜੀ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ Bibi Sharan Kaur ਜੀ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡ ਕੇ ਸਦਾ ਹੀ ਸਾਥਣ ਸ੍ਰੀ ਸਾਹਿਬ ਯਾਨੀ ਕਿ ਤਲਵਾਰ ਮਿਆਨ ਵਿੱਚੋਂ ਕੱਢ ਲਈ ਤੇ ਬਹੁਤ ਹੀ ਦਲੇਰੀ ਤੇ ਹਿੰਮਤ ਨਾਲ ਮੁਗਲ ਫੌਜਾਂ ਦਾ ਟਾਕਰਾ ਕੀਤਾ ਤੇ ਕਈ ਮੁਗਲ Bibi Sharan Kaur ਜੀ ਨੇ ਮੌਤ ਦੇ ਘਾਟ ਉਤਾਰ ਦਿੱਤੇ। ਮੁਗਲ ਫੌਜਾਂ ਇਹ ਕੌਤਕ ਦੇਖ ਕੇ ਹੈਰਾਨ ਰਹਿ ਗਈਆਂ। ਮੁਗਲ ਫੌਜਾਂ ਬੀਬੀ ਜੀ ਨੂੰ ਜਿਉਂਦਿਆਂ ਫੜਨਾ ਚਾਹੁੰਦੀਆਂ ਸਨ, ਪਰ ਐਸਾ ਨਾ ਹੋ ਸਕਿਆ। ਬੀਬੀ ਜੀ ਬੇਅੰਤ ਜ਼ਖਮੀ ਹੋ ਕੇ ਧਰਤੀ ਉੱਤੇ ਡਿੱਗ ਪਏ। ਉਹਨਾਂ ਜ਼ਾਲਮਾਂ ਨੇ ਬਰਛਿਆਂ ਨਾਲ ਸਰੀਰ ਨੂੰ ਚੁੱਕ ਕੇ ਪ੍ਰਚੰਡ ਹੋਏ ਅੰਗੀਠੇ ਵਿੱਚ ਸੁੱਟ ਦਿੱਤਾ। ਇਸ ਤਰ੍ਹਾਂ ਦਲੇਰੀ ਤੇ ਦ੍ਰਿੜਤਾ ਨਾਲ Bibi Sharan Kaur ਜੀ ਨੇ ਸ਼੍ਰੀ ਚਮਕੌਰ ਸਾਹਿਬ ਦੀ ਰਣਭੂਮੀ ਉੱਤੇ ਸ਼ਹੀਦ ਹੋਏ ਅਣਖੀ ਯੋਧਿਆਂ ਦੇ ਸਰੀਰਾਂ ਦਾ ਸੰਸਕਾਰ ਕਰਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ੀ ਸੇਵਾ ਸੰਪੂਰਨ ਕਰਕੇ ਦਿਖਾਈ ਤੇ ਆਪਣਾ ਫਰਜ਼ ਨਿਭਾਇਆ। ਸਾਧ ਸੰਗਤ ਜੀ, ਕਈ ਸਾਖੀਆਂ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਬੀਬੀ ਜੀ ਨੇ ਆਪਣੇ ਆਪ ਨੂੰ ਕਿਸੇ ਨੂੰ ਛੂਹਣ ਨਾ ਦਿੱਤਾ ਤੇ ਆਪ ਹੀ ਛਾਲ ਮਾਰ ਕੇ ਅੰਗੀਠੇ ਵਿੱਚ ਸ਼ਹੀਦ ਹੋ ਗਏ। ਇਸ ਤਰ੍ਹਾਂ ਦਲੇਰੀ ਤੇ ਦ੍ਰਿੜਤਾ ਨਾਲ Bibi Sharan Kaur ਜੀ ਨੇ ਸ਼੍ਰੀ ਚਮਕੌਰ ਸਾਹਿਬ ਦੀ ਰਣਭੂਮੀ ਉੱਤੇ ਸ਼ਹੀਦ ਹੋਏ ਅਣਖੀ ਯੋਧਿਆਂ ਦੇ ਸਰੀਰਾਂ ਦਾ ਸੰਸਕਾਰ ਕਰਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਬਖਸ਼ੀ ਸੇਵਾ ਸੰਪੂਰਨ ਕਰਕੇ ਦਿਖਾਈ ਤੇ ਆਪਣਾ ਫਰਜ਼ ਨਿਭਾਇਆ। ਉਹਨਾਂ ਸੂਰਬੀਰ ਯੋਧਿਆਂ ਦੇ ਨਾਲ ਹੀ ਆਪ ਵੀ ਸ਼ਹਾਦਤ ਦਾ ਜਾਮ ਪੀ ਲਿਆ ਤੇ ਸਦਾ ਲਈ ਅਮਰ ਹੋ ਗਏ। ਇਸ ਸਥਾਨ ਦੀ ਕਾਰ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਗੁਰਚਰਨ ਸਿੰਘ ਜੀ ਰਾਏਪੁਰ ਵਾਲਿਆਂ ਨੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਪੂਰਨ ਸਹਿਯੋਗ ਨਾਲ ਸ਼ੁਰੂ ਕਰਵਾਈ ਤੇ ਪ੍ਰਚਾਰ ਦੁਆਰਾ ਅਮਰ ਸ਼ਹੀਦ Bibi Sharan Kaur ਜੀ ਦੀ ਸ਼ਹਾਦਤ ਨੂੰ ਪੂਰੀ ਦੁਨੀਆ ਵਿੱਚ ਪ੍ਰਚਾਰਿਆ। ਬੇਅੰਤ ਸੰਗਤਾਂ ਆਪਣੀ ਸ਼ਰਧਾ ਭਾਵਨਾ ਲੈ ਕੇ ਇਸ ਪਵਿੱਤਰ ਸਥਾਨ ਉੱਤੇ ਹਾਜ਼ਰੀਆਂ ਭਰਦੀਆਂ ਹਨ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਇਹ ਸਥਾਨ ਗੁਰਦੁਆਰਾ ਸ਼੍ਰੀ Katalgarh Sahib, ਜੋ ਕਿ ਸ਼੍ਰੀ ਚਮਕੌਰ ਸਾਹਿਬ ਵਿੱਚ ਸੁਸ਼ੋਭਿਤ ਹੈ, ਉਸ ਦੇ ਬਿਲਕੁਲ ਨਜ਼ਦੀਕ ਹੈ, ਜਿਹੜਾ ਸਾਹਨੇਵਾਲ ਤੋਂ ਰੋਪੜ ਸੜਕ ਜਾਂਦੀ ਹੈ ਤੇ ਨਾਲ ਨਾਲ ਨਹਿਰ ਵੀ ਜਾਂਦੀ ਹੈ। ਇਹ ਉਸ ਦੇ ਬਿਲਕੁਲ ਲਾਗੇ ਹੈ ਤੇ ਸੜਕ ਦੇ ਉੱਪਰ ਹੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਜਦੋਂ ਵੀ ਆਪ ਜੀ ਸ਼੍ਰੀ ਚਮਕੌਰ ਸਾਹਿਬ ਜਾਓ ਜਾਂ ਸ਼੍ਰੀ Anandpur Sahib ਜਾਓ ਤਾਂ ਇਸ ਪਾਵਨ ਸਥਾਨ ਦੇ ਜ਼ਰੂਰ ਦਰਸ਼ਨ ਕਰਿਆ ਕਰੋ ਤੇ ਸ਼ਹੀਦ Bibi Sharan Kaur ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ ਤੇ ਮਹਾਰਾਜ ਜੀ ਦੀਆਂ ਖੁਸ਼ੀਆਂ ਜ਼ਰੂਰ ਪ੍ਰਾਪਤ ਕਰਿਆ ਕਰੋ। ਆਓ ਬੜੇ ਪ੍ਰੇਮ ਨਾਲ ਇਸ ਪਾਵਨ ਸਥਾਨ ਦੇ ਦਰਸ਼ਨ ਕਰੀਏ। ਜਿਹੜੇ ਕੰਮ ਕਿਸੇ ਤੋਂ ਨਹੀਂ ਹੁੰਦੇ ਸਾਧ ਸੰਗਤ ਜੀ, ਉਹ ਸ਼ਹੀਦ ਕਰ ਸਕਦੇ ਹਨ। ਇਸ ਲਈ ਸ਼ਹੀਦਾਂ ਨੂੰ ਪਹਿਲਾਂ ਨਮਸਕਾਰ ਕਰਿਆ ਕਰੋ। ਪਿਆਰੀ ਸਾਧ ਸੰਗਤ ਜੀ, ਸ਼ਹੀਦ Bibi Sharan Kaur ਜੀ ਦੇ ਨਾਮ ਤੇ ਦੇਗ ਜ਼ਰੂਰ ਕਰਵਾਇਆ ਕਰੋ ਤੇ ਸ਼ਹੀਦ ਸਿੰਘਾਂ ਦੇ ਨਾਮ ਤੇ ਵੀ ਦੇਗ ਜ਼ਰੂਰ ਕਰਵਾਇਆ ਕਰੋ। ਆਪਣੀ ਦੇਗ ਤਾਂ ਅਸੀਂ ਰੋਜ਼ ਹੀ ਕਰਵਾਉਂਦੇ ਹਾਂ, ਪਰ ਸ਼ਹੀਦ ਸਿੰਘਾਂ ਦੇ ਨਾਮ ਤੇ ਜ਼ਰੂਰ ਦੇਗ ਕਰਵਾਉਣੀ ਚਾਹੀਦੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।